ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਆ ਗਏ ਆ ਕਬੂਤਰਾਂ ਕੋਲੇ। ਤੇ ਮਿੱਤਰੋ, ਪੰਜਾਬ ਦਾ ਮੌਸਮ ਬੜਾ ਹੀ ਖਰਾਬ ਹੈ, ਬੱਦਲ ਹੋਇਆ ਵਾ, ਕਰੋ ਚੈੱਕ। ਤੇ ਬਾਕੀ ਬੱਚੇ ਵੀ ਨਹੀਂ ਉਡਾ ਹੁੰਦੇ, ਬੱਚੇ ਗਜਾਉਣ ਨੂੰ ਪਏ ਆ ਛਤਰੀਆਂ ਤੇ। ਕੱਲ੍ਹ ਬਿਠਾਏ ਸੀ, ਕੱਲ੍ਹ ਥੋੜ੍ਹਾ ਜਿਹਾ ਸ਼ਾਮ ਨੂੰ ਮੌਸਮ ਸਾਫ਼ ਤਾ, ਛਤਰੀਆਂ ਤੇ ਬਿਠਾਏ ਆ। ਬਾਕੀ ਬੱਚੇ ਉੱਡਣ ਜੋਗੇ ਹੋਏ ਵੇ ਆ, ਤਿੰਨ ਚਾਰ ਤਾਂ ਚੱਕਰ ਮਾਰ ਕੇ ਘੇਰੇ ਜਿਹੇ ਪਾ ਕੇ ਆ ਵੀ ਗਏ। ਤੇ ਬਾਕੀ ਤਕਰੀਬਨ ਸਾਰੇ ਹੀ ਬੱਚੇ ਉੜਨੇ ਜੋਗੇ ਹੋਏ ਵੇ ਆ, 15-16 ਬੱਚੇ ਐ। ਤੇ ਬਾਕੀ ਚਾਰ ਪੰਜ ਹੋਰ ਐ ਛੋਟੇ। ਤੇ ਦੇਖਦੇ ਆ ਮਿੱਤਰੋ, ਗਜਾਉਂਦੇ ਆ ਇਹਨਾਂ ਨੂੰ ਵੀ, ਮੌਸਮ ਹੀ ਨਹੀਂ ਸੈੱਟ ਹੁੰਦਾ। ਬਾਕੀ ਲੋ ਜੀ, ਕਰੋ ਬੱਚੇ ਚੈੱਕ, ਸਾਰੇ ਬੱਚੇ ਓਕੇ ਆ ਤਕਰੀਬਨ। ਬੱਚਿਆਂ ਦੇ ਫੁੰਸੀਆਂ ਜਿਹੀਆਂ ਹੋ ਗਈਆਂ, ਇਹਨਾਂ ਦੀ ਦਵਾਈ ਦੇਵਾਂਗੇ, ਕਰ ਦਾਂਗੇ ਲੋਟ। ਬਾਕੀ ਇਹ ਛੋਟੇ ਬੱਚੇ ਆ, ਦਾਣੇ ਖਾਏ ਹੋਏ ਆ, ਬੱਚਾ ਊਂ ਚੋਗਾ ਮੰਗੀ ਜਾਂਦਾ। ਤੇ ਥੋੜ੍ਹੇ ਜਿਹੇ ਬੱਚੇ ਇਹਦੇ ਵਿੱਚ ਹੈ, ਥੋੜ੍ਹੇ ਜਿਹੇ ਨੀਚੇ ਕਰੇ ਵੇ ਆ ਜਿਹੜੇ ਉੱਡਣੇ ਜੋਗੇ ਹੋਏ ਵੇ ਆ। ਤੇ ਵਿੱਚ ਇਹਦੇ ਪੁਰਾਣੇ ਬੱਚੇ ਆ ਤੇ ਦੋ ਕਬੂਤਰੀਆਂ ਏ। ਤੇ ਮਿੱਤਰੋ, ਮੌਸਮ ਹੋਇਆ ਵਾ ਖਰਾਬ, ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਕਿਣੀਆਂ ਜਿਹੀਆਂ ਪੈਂਦੀਆਂ ਕੋਈ ਕੋਈ। ਮੀਂਹ ਆਣੇ ਤੋਂ ਪਹਿਲਾਂ ਪਹਿਲਾਂ ਚੱਲਦੇ ਆ ਉੱਪਰ, ਜੋੜਿਆਂ ਨੂੰ ਪਾ ਦਈਏ ਦਾਣੇ ਤੇ ਬੱਚਿਆਂ ਨੂੰ ਚੋਗਾ ਦੇ ਦੂੰਗੇ। ਚੱਲਦੇ ਆ ਉੱਪਰ। ਲੋ ਜੀ ਮਿੱਤਰੋ, ਆ ਗਏ ਆ ਉੱਪਰ ਤੇ ਬੋਰਡ ਨੂੰ ਕਰ ਦਈਏ ਸਾਈਡ ਤੇ, ਤੇ ਜਿੰਦੇ ਖੋਲ ਦਈਏ ਤੇ ਕਬੂਤਰਾਂ ਨੂੰ ਖੋਲ ਦਈਏ, ਬੱਲਬ ਕਰ ਦਈਏ ਬੰਦ। ਡੋਲੀ ਵਾਲੇ ਕਬੂਤਰਾਂ ਨੂੰ ਖੋਲ੍ਹਣਾ ਹੈ ਮਿੱਤਰੋ ਤੇ ਦੇਖਣਾ ਹੈ ਬੱਚੇ ਨੂੰ ਇਹਨਾਂ ਨੇ ਚੋਗਾ ਦਿੱਤਾ ਹੈ ਕਿ ਨਹੀਂ। ਰਾਤ ਇੱਕ ਬੱਚੇ ਨੂੰ, ਜਿਹੜਾ ਸਭ ਤੋਂ ਛੋਟਾ ਬੱਚਾ ਤਾ, ਉਹਨੂੰ ਘੱਟ ਦਿੱਤਾ ਹੋਇਆ ਸੀ ਚੋਗਾ, ਦਿੱਤਾ ਹੀ ਨਹੀਂ ਸੀ ਮਤਲਬ, ਪਤਾ ਨਹੀਂ। ਦੇਖਦੇ ਆ ਹੁਣ ਜੇ ਦੇ ਤਿਆ ਹੋਇਆ, ਨਹੀਂ ਫਿਰ ਆਪੇ ਕੋਈ ਹੱਥ ਨਾਲ ਸਰਿੰਜ ਨਾਲ ਕੋਈ ਚੀਜ਼ ਦੇਵਾਂਗੇ ਤਾਂ ਕਿ ਬੱਚਾ ਮਰੇ ਨਾ, ਪੇਟ ਭਰ ਜੇ ਉਹਦਾ। ਦੇਖਣਾ ਪੈਂਦਾ ਇਹ ਲੋਕ ਫੜ ਤਾਂ ਲੈਂਦੇ ਆ ਕਬੂਤਰ, ਪਰ ਮਿਹਨਤ ਬਹੁਤ ਕਰਨੀ ਪੈਂਦੀ ਹੈ ਮਿੱਤਰੋ। ਇਹ ਆ ਹੈ ਜੀ ਉਹ ਬੱਚਾ, ਆ ਦੇਖੋ, ਇਹ ਜੋੜੀ ਦਾ ਇਹ ਪੁਰਾਣਾ ਬੱਚਾ ਏ। ਇਹਨੂੰ ਥੋੜ੍ਹਾ ਜਿਹਾ ਚੋਗਾ ਦਿਆ ਮਿੱਤਰੋ, ਜਮਾਂ ਹੀ ਦੇਖੋ। ਇਹਨੂੰ ਦੇਖਦੇ ਆ ਹੁਣ ਹੱਥ ਨਾਲੇ ਦੇਵਾਂਗੇ। ਇੱਕ ਬੱਚਾ ਤਾਂ ਰਜਾ ਤਿਆ ਪੂਰਾ, ਤੇ ਵਿਚਾਰਾ ਇਹਨੂੰ ਜਿਹੜਾ ਦੁੱਧ ਜਿਹਾ ਦੇਣਾ ਸੀ ਉਹ ਨਹੀਂ ਮਿਲਦਾ, ਜਿਹੜਾ ਕਬੂਤਰ ਪਹਿਲੇ 4 ਦਿਨ ਦਿੰਦੇ ਆ, 3 ਦਿਨ। ਆ ਹੁਣ ਬਰੀਕ ਜਿਹਾ ਦਾਣਾ ਦੇਣ ਲੱਗ ਗਏ।
ਕਿਉਂਕਿ ਆਪਾਂ ਨੇ ਇਹ ਜੋੜੀ ਨੀਚੇ ਬੱਚਾ ਰੱਖ ਦਿਆ ਸੀ ਇੱਕ ਦੂਸਰਾ, ਉਹਦੇ ਕਰਕੇ ਉਹਨੂੰ ਇਹ ਬੱਚਾ ਰੱਖਿਆ ਹੋਇਆ ਸੀ, ਇਹਨੂੰ ਵੀ ਨਹੀਂ ਚੋਗਾ ਮਿਲਿਆ ਵਾ। ਹੁਣ ਸਾਰੇ ਬੱਚਿਆਂ ਨੂੰ ਆਪਣਾ ਹੱਥ ਨਾਲ ਹੀ ਦੇਣਾ ਪਏ ਕਰਨਾ। ਇਹਨੂੰ ਵੀ ਬੱਚੇ ਨੂੰ ਇੱਥੇ ਹੀ ਰੱਖ ਦਿੰਦੇ ਆ ਤੇ ਬਰਾਬਰ ਜੇ ਹੋ ਜੂਗੇ ਬੱਚੇ। ਤੇ ਇਹ ਬੱਚੇ ਨੂੰ ਆਪਾਂ ਹੋਰ ਹੱਥ ਨਾਲ ਦਵਾਂਗੇ, ਫੀਡ ਕਰਾਵਾਂਗੇ। ਦੇਖਦੇ ਹਾਂ ਛੋਲੇ ਜਾਂ ਗ੍ਰਾਈਂਡ ਕਰਕੇ ਤੇ ਐਵੇਂ ਕੁਛ ਦੇ ਦਾਂਗੇ ਤਾਂ ਕਿ ਇਹਨੂੰ ਹੈਵੀ ਜਿਹਾ ਮਿਲ ਜੇ। ਸਰਿੰਜ ਨਾਲ ਦੇ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ, ਦਿਨ 'ਚ ਦੋ ਤਿੰਨ ਟਾਈਮ ਦੇ ਦਿਆ ਕਰਾਂਗੇ ਤੇ ਬੱਚਾ ਜਲਦੀ ਜਲਦੀ ਬੜਾ ਹੋ ਜਾਊਗਾ ਇਹ ਵੀ। ਤੇ ਬਾਕੀ ਦੋ ਬੱਚੇ ਇੱਧਰ ਹੈ ਮਿੱਤਰੋ ਤੇ ਤਿੰਨ ਬੱਚੇ ਇਹ ਹੈ, ਪੰਜ। ਬਾਕੀ ਇਹਨਾਂ ਨੇ ਅੰਡੇ ਦਿੱਤੇ ਹੋਏ ਆ ਦੋ ਜੋੜੀਆਂ ਨੇ। ਤੇ ਬਾਕੀ ਇਹਨਾਂ ਨੂੰ ਰੱਖ ਦਈਏ ਪਾਣੀ ਮਿੱਤਰੋ ਬਾਹਰ, ਪਾਣੀ ਪੀ ਲੂੰਗੇ ਆਪਣਾ। ਲਓ ਜੀ, ਤੇ ਪਾਣੀ ਧੋ ਕੇ ਭਰਦੇ ਆ ਹੁਣ ਦੁਬਾਰੇ ਨਵਾਂ। ਬਾਕੀ ਚਾਰ ਪੰਜ ਬੱਚੇ ਉਹ ਹੋ ਗਏ ਤੇ ਬਾਕੀ ਇਹਨੇ ਵੀ ਕਬੂਤਰੀ ਨੇ ਅੰਡਾ ਧਰਤੇ ਆ ਦੁਬਾਰੇ। ਦੋ ਅੰਡੇ ਨੀਚੇ ਧਰੇ ਵੇ ਲਾਲ ਚੀਨੀ ਨੇ, ਚਾਰ ਅੰਡੇ। ਇਹ ਜੋੜੀ ਨੇ ਹਾਲੇ ਤੱਕ ਕੋਈ ਅੰਡਾ ਨਹੀਂ ਦਿੱਤਾ, ਮੈਨੂੰ ਨਹੀਂ ਲੱਗਦਾ ਦਊਗੀ। ਤੇ ਦੋ ਅੰਡੇ ਮਿੱਤਰੋ ਇਹ ਪਏ ਆ, ਟੋਟਲ 6 ਅੰਡੇ ਆ। ਤੇ ਬਾਕੀ ਓਕੇ ਹੈ। ਬਾਕੀ ਬੈਠੇ ਆ, ਇੱਕ ਪਤਾ ਨਹੀਂ ਕਬੂਤਰ ਹੈ ਕਬੂਤਰੀ ਹੈ, ਸਟੂਲਾ ਇਹ ਐਵੇਂ ਹੀ ਬੈਠਾ ਰਹਿੰਦਾ। ਬਾਕੀ ਕਬੂਤਰੀਆਂ ਵਾਲੀ ਸਾਈਡ ਵੀ ਨਿਗਾਹ ਮਰਾ ਦਈਏ। ਬਾਕੀ ਇਹਨਾਂ ਨੂੰ ਦਾਣੇ ਪਾ ਦਿੰਦੇ ਆ, ਦਾਣਾ ਪਾਣੀ ਖਾ ਲੂੰਗੇ ਆਪਣਾ। ਇੱਥੇ ਤੋਂ ਪਾਣੀ ਚੋਂਦਾ ਤਾ ਮਿੱਤਰੋ, ਆਪਾਂ ਨੇ ਤਾਂ ਕਰਕੇ ਫਿਰ ਮੂਹਰੇ ਲਾਤੇ ਸੀ। ਬਾਕੀ ਖੁੱਡਾ ਸੁੱਕਾ ਪਿਆ ਏ ਪਿੱਛੇ ਜਿੱਧਰ ਕਬੂਤਰ ਬੈਠਦੇ ਐ। ਬਾਕੀ ਬੈਠੇ ਐ ਐਨ ਫਿੱਟ, ਇਹਨਾਂ ਦਾ ਪਾਣੀ ਪਿਆ ਏ, ਇਹਨਾਂ ਨੂੰ ਦਾਣਾ ਪਾ ਦਈਏ, ਪਾਣੀ ਪੀ ਜਾਉਂਗੇ ਆਪਣਾ ਤੇ ਬੱਚਿਆਂ ਨੂੰ ਚੋਗਾ ਤਾਂ ਹੀ ਦਊਂਗੇ। ਬਾਕੀ ਓਕੇ ਆ ਮਿੱਤਰੋ, ਟਰੇ ਚੱਕ ਲਈਏ, ਦਾਣੇ ਪਾ ਦਈਏ, ਫਿਰ ਦੇਖਦੇ ਆ ਬੱਚੇ ਬੁੱਚੇ ਗਜਾਉਂਦੇ ਆ। ਜੇ ਮੌਸਮ ਥੋੜ੍ਹਾ ਜਿਹਾ ਇਦਾਂ ਹੀ ਰਿਹਾ, ਮੀਂਹ ਨਾ ਆਇਆ, ਛਤਰੀਆਂ ਤੇ ਬਿਠਾ ਦਾਂਗੇ। ਬਾਕੀ ਓਕੇ ਆ ਕਬੂਤਰ, ਇਹ ਜੋੜੀ ਤੋੜਤੀ ਸੀ। ਇਹ ਕਬੂਤਰ ਹੁਣ ਦੁਬਾਰੇ ਲਾਣਾ ਮਿੱਤਰੋ, ਜਿਹੜਾ ਇਹ ਬੈਠਾ, ਇਹਦੀ ਕਬੂਤਰੀ ਪਰਾਂ ਬੈਠੀ ਏ ਕਾਲੀ ਚੀਨੀ, ਉਹਦੇ ਨਾਲ ਹੀ ਦੁਬਾਰੇ ਲਾਣਾ ਏ। ਤੇ ਦੇਖਦੇ ਆ ਫਿਰ। ਲੋ ਬਈ ਮਿੱਤਰੋ, ਦਾਣੇ ਪਾ ਤੇ ਤੇ ਪਾਣੀ ਤਾਜ਼ਾ ਭਰ ਕੇ ਰੱਖ ਤਿਆ ਏ। ਤੇ ਬਾਕੀ ਦਾਣੇ ਖਾ ਰਹੇ ਆ ਕਬੂਤਰ, ਚੋਗਾ ਦੇ ਦੂੰਗੇ ਬੱਚਿਆਂ ਨੂੰ। ਤੇ ਬਾਕੀ ਮੀਂਹ ਵੀ ਪੈਣਾ ਸਟਾਰਟ ਹੋ ਗਿਆ ਕਿਣੀਆਂ। ਤੇ ਬਸ ਹੁਣ ਫਟਾਫਟ ਦਾਣੇ ਚੁਗ ਲਵੇ ਕਬੂਤਰ, ਆਪਾਂ ਬੰਦ ਕਰਕੇ ਫਿਰ ਚੱਲਦੇ ਆ ਮਿੱਤਰੋ ਆਪਾਂ ਨੀਚੇ, ਕਿਉਂਕਿ ਮੀਂਹ ਆ ਜਾਣਾ। ਮੌਸਮ ਪੂਰਾ ਬਣਿਆ ਵਾ, ਬੱਦਲ ਦੇਖੋ ਮਿੱਤਰੋ, ਚੈੱਕ ਕਰੋ ਚਾਰੇ ਪਾਸੇ।
ਪੂਰਾ ਬੱਦਲ ਹੋਇਆ ਵਾ ਐਨ ਫੁੱਲ। ਲਓ ਜੀ, ਕਰੋ ਚੈੱਕ। ਬਾਕੀ ਓਕੇ ਆ ਮਿੱਤਰੋ, ਜੇ ਬੱਚੇ ਉਡਾ ਹੋ ਗਏ ਤਾਂ ਦੇਖਦੇ ਆ, ਮੈਨੂੰ ਤਾਂ ਲੱਗਦਾ ਨਹੀਂ ਵੈਸੇ ਇਸ ਵਾਰ ਬੱਚੇ ਉਡਾ ਉਡਾ ਕੇ ਰੋਕ ਹੋਣਗੇ, ਇਦਾਂ ਹੀ ਰੋਕਣੇ ਪੈਣੇ ਮਿੱਤਰੋ, ਜਿਹੇ ਮੌਸਮ ਦੇ ਹਾਲਾਤ ਹੈ, ਕਿਉਂਕਿ ਆਹੀ ਮਹੀਨਾ ਹੁੰਦਾ ਹੈ ਉਡਾਣੇ ਦਾ, ਜਾਂ ਅੱਗੇ ਸਤੰਬਰ ਚੱਲਦਾ ਹੈ, ਸਤੰਬਰ ਦਾ ਸਾਰਾ ਮਹੀਨਾ ਕਬੂਤਰ ਉਡੂਗੇ ਤੇ ਅਕਤੂਬਰ ਦਾ ਅੱਧਾ, ਉਸ ਤੋਂ ਬਾਅਦ ਬੈਰੀ ਪੈਣੀ ਸਟਾਰਟ ਹੋ ਜਾਂਦੀ ਹੈ। ਫਿਰ ਕੋਈ ਪਤਾ ਨਹੀਂ ਉੜੇ ਨਾ ਉੜੇ, ਕਿਉਂਕਿ ਫਿਰ ਬੈਰੀ ਜੇ ਜ਼ਿਆਦਾ ਪੈਣ ਲੱਗ ਗਈ ਤਾਂ ਕਿੱਥੇ ਉਡਾ ਹੋਵੇਂ, ਕੋਈ ਫਾਇਦਾ ਨਹੀਂ ਖਿਲਾ ਕੇ ਬੈਰੀ ਨੂੰ ਵੀ, ਕਿਉਂਕਿ ਮਿਹਨਤ ਲੱਗਦੀ ਹੈ ਮਿੱਤਰੋ ਬੱਚੇ ਪਲਾਣੇ ਨੂੰ, ਕੋਈ ਇੱਦਾਂ ਦਾ ਪਲ ਜਾਂਦੇ ਨਹੀਂ, ਹਾਸੀ ਖੇਲ ਤਾਂ ਹੈ ਨਹੀਂ ਕੋਈ। ਤੇ ਬਾਕੀ ਦੇਖਦੇ ਹਾਂ, ਜਿੰਨੇ ਕੁ ਹੋ ਗਏ ਬੱਚੇ ਉਨੇ ਕੁ ਸਹੀ। ਵੈਸੇ ਆਪਣਾ ਟਾਰਗੇਟ ਤਾਂ ਵੀ 40 ਕੁ ਬੱਚੇ ਕਢਾਵਾਂਗੇ ਤੇ 20 ਕੁ ਬਾਜੀਆਂ ਛੱਡਾਂਗੇ ਅਗਲੇ ਸਾਲ, 20, 22 ਇੱਥੇ ਕੁ। ਤੇ ਬਾਕੀ ਦੇਖਦੇ ਹਾਂ, ਵਾਹਿਗੁਰੂ ਮਿਹਰ ਕਰੇ ਪੰਜਾਬ ਤੇ, ਸਾਰਿਆਂ ਦੀ ਇਹੀ ਅਰਦਾਸ ਹੈ ਵੀ ਮੀਂਹ ਹਟ ਜਾਵੇ ਹੁਣ ਬਸ, ਬਹੁਤ ਪੈ ਲਏ ਰੱਬਾ। ਲਓ ਜੀ, ਤੇ ਠੀਕ ਹੈ ਮਿੱਤਰੋ, ਬਾਕੀ ਹੁਣ ਸ਼ਾਮ ਨੂੰ ਪਾਵਾਂਗੇ ਇਹਨਾਂ ਨੂੰ ਦਾਣਾ ਪਾਣੀ। ਤੇ ਮੀਂਹ ਹਟੇ ਤੋਂ ਬਾਅਦ ਆਪਾਂ ਇੱਕ ਚੈਲੰਜ ਰੱਖਾਂਗੇ 10 ਦਿਨ ਡੇਲੀ ਵਲੌਗ ਦਾ। ਦੇਖਦੇ ਹਾਂ ਟਾਈਮ ਲੱਗਦਾ ਕਿ ਨਹੀਂ, ਔਖੇ ਸੌਖੇ ਕਰਕੇ 10 ਦਿਨ ਲਗਾਤਾਰ ਬਣਾਉਣੇ ਹੀ ਬਣਾਉਣੇ ਹੈ ਕਿਸੇ ਵੀ ਹਾਲਤ 'ਚ। ਤੇ ਚੈਲੰਜ ਰੱਖਾਂਗੇ ਇਹ। ਤੇ ਬਾਕੀ ਠੀਕ ਹੈ, ਇਹਨਾਂ ਨੂੰ ਖਾਣ ਦੋ ਦਾਣਾ ਪਾਣੀ ਤੇ ਬੱਚਿਆਂ ਨੂੰ ਆਪਾਂ ਵੀ ਫੀਡਿੰਗ ਫੂਡਿੰਗ ਕਰਾ ਦਈਏ ਕੋਲ ਹੋ ਕੇ। ਤੇ ਓਕੇ ਹੈ। ਹਾਂਜੀ, ਲਓ ਬਾਈ ਮਿੱਤਰੋ, ਮੌਸਮ ਹੋ ਗਿਆ ਸੀ ਥੋੜਾ ਜਿਹਾ ਸਾਫ਼ ਤੇ ਬੱਚੇ ਬਿਠਾਤੇ ਆ ਛਤਰੀਆਂ ਤੇ। ਬਾਕੀ ਮਿੱਤਰੋ, ਇਹ ਵੀ ਕਬੂਤਰ ਹੋ ਗਿਆ ਸਹੀ, ਇਹਨੂੰ ਵੀ ਲੈ ਚੱਲਦੇ ਆ ਉੱਪਰ ਹੁਣ ਖੁੱਡੇ 'ਚ। ਤੇ ਇਹ ਹੋ ਗਿਆ ਇਹ ਠੀਕ ਹੁਣ, ਛਿੱਕਾਂ ਜੀਆਂ ਮੈਡੀਸਨ ਦਿੰਦੇ ਸੀ ਇਹਨੂੰ, ਇਹ ਹੁਣ ਪ੍ਰੋਪਰ ਠੀਕ ਹੋ ਗਿਆ, ਇਹ ਖੁੱਡੇ ਛੱਡ ਦਾਂਗੇ। ਇੱਕ ਵਾਰ ਇਹਦੇ ਤੇ ਵੀ ਵਿਕਰੋਨ ਦੀ ਸਪਰੇਅ ਮਾਰ ਕੇ ਖੁੱਡੇ 'ਚ ਫੇਰ ਛੱਡਾਂਗੇ ਉੱਪਰ। ਤੇ ਬਾਕੀ ਬੱਚੇ ਬਿਠਾਤੇ ਆ, ਬੱਚਿਆਂ ਨੂੰ ਅੱਜ ਦੇ ਆਏ ਆਪਾਂ ਨੇ ਬੀਕਾਸੂਲ ਦਾ ਕੈਪਸੂਲ ਪਾ ਕੇ ਪਾਣੀ, ਤੇ ਸਾਰੇ ਕਬੂਤਰਾਂ ਨੂੰ ਜਿਹੜੇ ਨੀਚੇ ਆ ਇਹਨਾਂ ਨੂੰ ਵੀ ਦੇਤੇ ਆ ਤੇ ਬੱਚਿਆਂ ਨੂੰ ਵੀ ਸਾਰਿਆਂ ਨੂੰ ਦੇਤੇ ਆ ਇਹ, ਤਾਂ ਕਿ ਇਹਨਾਂ ਦੀ ਜਿਹੜੀ ਮਿਹਦੇ 'ਚ ਗਰਮੀ ਹੋਊਗੀ ਉਹ ਨਿਕਲ ਜੂਗੀ ਤੇ ਜ਼ਹਿਰਬਾਦ ਵੀ ਉਹਦੇ ਨਾਲ ਥੋੜਾ ਬਹੁਤਾ ਫਰਕ ਪੈਂਦਾ ਏ। ਆਪਾਂ ਅੱਗੇ ਵੀ ਦਿੰਦੇ ਸੀ ਆਪਣੇ ਕਬੂਤਰਾਂ ਨੂੰ, ਆ ਬੱਚਿਆਂ ਨੂੰ ਪਿਆ ਏ, ਬਾਕੀਆਂ ਦਾ ਆਪਾਂ ਨੂੰ ਪਤਾ ਨਹੀਂ। ਤੇ ਬਾਕੀ ਦੋ ਕਬੂਤਰੀਆਂ ਉਡਾਤੀਆਂ ਸੀ, ਇਹ ਫਿਰਦੀਆਂ। ਤੇ ਓਕੇ ਆ ਮਿੱਤਰੋ, ਬਸ ਹੁਣ ਲੈ ਕੇ ਚੱਲਦੇ ਆ ਕਬੂਤਰ ਨੂੰ, ਇਹਨੂੰ ਵੀ ਉੱਪਰ। ਇੱਕ ਵਾਰ ਇਹਦੇ ਤੇ ਵਿਕਰੋਨ ਦੀ ਸਪਰੇਅ ਮਾਰ ਦਈਏ, ਘੋਲੀ ਪਈ ਆ ਆਪਾਂ ਨੇ, ਚੱਕ ਲਈਏ, ਇਹ ਪਈ ਹੈ, ਬਸ ਥੋੜੀ ਜਿਹੀ ਰਹਿ ਗਈ, ਬਾਕੀ ਫੇਰ ਘੋਲ ਲਾਂਗੇ ਦੁਬਾਰਾ।
ਇਹ ਪਹਿਲਾਂ ਦੀ ਉਹ ਘੋਲੀ ਪਈ ਸੀ। ਬਾ ਹੁਣ ਇੱਕ ਵਾਰ ਮਾਰ ਦਿੰਦੇ ਆ ਕਬੂਤਰ ਤੇ ਇੱਥੇ। ਲਓ ਜੀ, ਲਓ ਜੀ, ਇੱਕ ਵਾਰ ਕੇਰਾ ਮਾਰਤੀ ਹੈ। ਬਾਕੀ ਇਹਨਾਂ ਤੇ ਵੀ ਮਾਰ ਦਿੰਦੇ ਆ, ਬਿਮਾਰੀ ਤੇ ਦੂਰ ਰਹੂੰਗੇ ਵਿਚਾਰੇ। ਬਹੁਤ ਵਧੀਆ ਰਿਜ਼ਲਟ ਹੈ ਇਹਦਾ ਟੌਪ। ਲਓ ਜੀ, ਵੱਜ ਗਈ ਹੈ। ਤੇ ਬਾਕੀ ਬੱਚੇ ਬੈਠੇ ਆ ਛਤਰੀਆਂ ਤੇ, ਬਹਿਣ ਦਿਓ ਇਹਨਾਂ ਨੂੰ। ਤੇ ਹੁਣ ਚੱਲਦੇ ਆ ਆਪਾਂ ਇਹਨੂੰ ਕਬੂਤਰ ਨੂੰ ਲੈ ਕੇ ਮਿੱਤਰੋ ਉੱਪਰ, ਛੱਡਦੇ ਆ ਇਹਨੂੰ ਖੁੱਡੇ 'ਚ। ਤੇ ਬਾਕੀ ਬੱਚਿਆਂ ਨੂੰ ਦੇਖ ਲਈਏ ਇੱਕ ਵਾਰ, ਉੱਪਰ ਦੇਖ ਆਈਏ ਵੀ ਚੋਗਾ ਦੇ ਆਏ ਉਹਨਾਂ ਦੇ ਮਾਂ-ਬਾਪਾਂ ਨੇ ਕਿ ਨਹੀਂ। ਨਹੀਂ ਆਪਾਂ ਨੇ ਛੋਲਿਆਂ ਦੀ ਦਾਲ ਭਿਓਈ ਵੀ ਹੈ, ਗ੍ਰਾਈਂਡ ਕਰਕੇ ਸਰਿੰਜ ਨਾਲ ਆਪਾਂ ਬੱਚਿਆਂ ਨੂੰ ਦੇ ਦਾਂਗੇ ਤੇ ਉਹਦੇ ਨਾਲ ਬੱਚਿਆਂ ਦੀ ਗਰੋਥ ਵੀ ਵਧੀਆ ਹੋਊਗੀ। ਤੇ ਲੈ ਕੇ ਚੱਲਦੇ ਆ ਮਿੱਤਰੋ ਹੁਣ ਇਹਨੂੰ ਉੱਪਰ, ਛੱਡਦੇ ਆ ਖੁੱਡੇ 'ਚ। ਲਓ ਜੀ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਇਹਨੂੰ ਛੱਡਦੇ ਆ ਹੁਣ ਖੁੱਡੇ 'ਚ ਇੱਧਰ ਵਾਲੇ। ਲਓ ਜੀ, ਛੱਡ ਤੇ ਆਏ ਤੇ ਘੁੰਮਣ ਦੋ ਇਹਨੂੰ। ਤੇ ਬਾਕੀ ਇਹ ਬੋਰਡ ਜਿਹਾ ਵੀ ਹਟਾ ਦਈਏ ਸਾਈਡ ਤੇ, ਫਿਲਹਾਲ ਮੀਂਹ ਨਹੀਂ ਹੈ। ਜੇ ਮੀਂਹ ਆਂਦਾ ਦਿਖਿਆ ਤਾਂ ਦੁਬਾਰੇ ਲਗਾ ਦਾਂਗੇ, ਨਹੀਂ ਤਾਂ ਐਵੇਂ ਹੀ ਪਿਆ ਰਹੂਗਾ। ਤੇ ਬਾਕੀ ਪਿੱਲੀਆਂ ਇੱਟਾਂ ਕੁੱਟਣੀਆਂ ਆਪਾਂ ਨੇ ਮਿੱਤਰੋ ਕਬੂਤਰਾਂ ਜੋਗੀਆਂ। ਦੇਖਦੇ ਹਾਂ, ਪਿੱਲੀ ਇੱਟਾਂ ਕੁੱਟ ਲਈਏ, ਹੁਣ ਟਾਈਮ ਹੈਗਾ ਏ ਤੇ ਬਾਅਦ ਚ ਟਾਈਮ ਨਹੀਂ ਮਿਲਦਾ ਫਿਰ। ਇਹਨਾਂ ਨੂੰ ਇੱਕ ਵਾਰ ਖੋਲ ਦਿੰਦੇ, ਪਾਣੀ ਪੂਣੀ ਪੀ ਕੇ ਸੈੱਟ ਬੈਟ ਹੋ ਜੂਗੇ ਦੁਬਾਰੇ। ਪਾਣੀ ਡੋਲੀ ਵਾਲੇ ਕਬੂਤਰਾਂ ਨੂੰ ਥੋੜਾ ਜਿਹਾ ਖੋਲਣਾ ਪੈਂਦਾ ਏ, ਦੋ ਟਾਈਮ ਤਾਂ ਪੱਕਾ ਹੀ ਖੋਲਦੇ ਆ। ਇੱਕ ਵਾਰ ਜੇ ਵਿਹਲੇ ਹੋਈਏ ਤਾਂ ਤਿੰਨ ਟਾਈਮ ਵੀ ਖੋਲ ਦਿੰਦੇ ਆ, ਦੁਪਹਿਰ ਨੂੰ ਵੀ ਖੋਲ ਲਈਦੇ ਆ ਦੋ ਘੜੀ, ਕਿਉਂਕਿ ਇਹ ਦੋ ਤਿੰਨ ਜੋੜੀਆਂ ਹੀ ਐ, ਅੰਦਰ ਜਗ੍ਹਾ ਹੈ ਨਹੀਂ ਸੀ, ਤਾਂ ਕਰਕੇ ਬਾਹਰ ਲਾਣੀਆਂ ਪਈਆਂ। ਪਾਣੀ ਪੂਣੀ ਪੀ ਕੇ, ਜਿਵੇਂ ਹੁਣ ਇਹ ਆ, ਬੱਚੇ ਕੱਢੇ ਹੁੰਦੇ ਤਾਂ ਹੀ ਖੋਲਦੇ ਆ, ਜੇ ਇਕੱਲੇ ਆਂਡੇ ਹੁੰਦੇ ਫਿਰ ਦੋ ਟਾਈਮ ਖੋਲਦੇ ਆ, ਦੋ ਦੀ ਜਗ੍ਹਾ ਇੱਕ ਵੀ ਕਰ ਦਿੰਦੇ ਜੇ ਆਂਡੇ ਧਰੇ ਹੁੰਦੇ। ਜੇ ਬੱਚੇ ਕੱਢੇ ਹੁੰਦੇ ਫਿਰ ਦੋ ਟਾਈਮ ਤਾਂ ਪੱਕਾ ਏ, ਨਹੀਂ ਜੇ ਟਾਈਮ ਹੁੰਦਾ ਏ ਤਾਂ ਤਿੰਨ ਟਾਈਮ ਵੀ ਹੋ ਜਾਂਦਾ ਏ। ਤੇ ਬਾਕੀ ਦੇਖ ਲਈਏ ਬੱਚੇ ਨੂੰ। ਹਾਂਜੀ, ਲੋ ਬਈ ਮਿੱਤਰੋ, ਇਹਨੂੰ ਬੱਚੇ ਨੂੰ ਵੀ ਚੋਗਾ ਦੇ ਤੇ ਆਏ ਫਿਲਹਾਲ ਤਾਂ। ਤੇ ਬਾਕੀ ਇਹਨਾਂ ਨੂੰ ਵੀ ਥੋੜਾ ਥੋੜਾ ਦਿੱਤਾ ਹੋਇਆ ਏ ਚੋਗਾ। ਤੇ ਬਾਕੀ ਰੱਖ ਦਿੰਦੇ ਆ ਹੁਣ ਇਹਨੂੰ ਬੱਚੇ ਨੂੰ ਇੱਥੇ ਹੀ। ਤੇ ਬਾਕੀ ਓਕੇ ਹੈ, ਬੱਚਿਆਂ ਦੀ ਵਧੀਆ ਗਰੋਥ ਹੋ ਰਹੀ ਹੈ। ਫਿਰ ਵੀ ਆਪਾਂ ਆਪਣੇ ਕਿੱਧਰ ਤੋਂ ਇਹਨਾਂ ਨੂੰ ਥੋੜਾ ਥੋੜਾ ਸ਼ਾਮ ਨੂੰ ਦੇ ਦਾਂਗੇ ਚੋਗਾ ਹੱਥ ਨਾਲ, ਤੇ ਇਹਨਾਂ ਦੇ ਮਾਂ ਪਿਓ ਨੂੰ ਵੀ ਥੋੜੀ ਸੌਖੇ ਹੋ ਜੂਗੇ। ਤੇ ਠੀਕ ਹੈ ਮਿੱਤਰੋ, ਬਾਕੀ ਹੁਣ ਇੱਟਾਂ ਕੁੱਟ ਲਈਏ, ਟਾਈਮ ਹੈਗਾ ਏ, ਅੱਜ ਮੀਂਹ ਵੀ ਨਹੀਂ ਪੈ ਰਿਹਾ ਤੇ ਓਕੇ ਹੈ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਉੱਪਰ ਹੁਣ ਤੇ ਰੋੜੀ ਕੁੱਟ ਲਈਏ, ਕਰੋ ਚੈੱਕ ਕਬੂਤਰਾਂ ਜੋਗੀ। ਤੇ ਬਸ ਇਦਾਂ ਬਾਲਟੀ ਭਰ ਕੇ ਰੱਖ ਲਈ, 2-4 ਦਿਨ ਤੱਕ ਹੋਰ ਕੁੱਟ ਲਾਂਗੇ ਇੰਨੀ ਕੁ, ਤੇ ਮਹੀਨਾ ਹੋ ਜਾਊਗਾ ਆਪਣਾ ਪਾਰ। ਬਾਕੀ ਪਾ ਲਈਏ ਟਰੇਆਂ 'ਚ, ਰੱਖਦੇ ਆ ਬੱਚੇ ਅਤੇ ਕਬੂਤਰਾਂ ਨੂੰ। ਠੀਕ ਹੈ ਜੀ, ਬੱਚਿਆਂ ਨੂੰ ਵੀ ਪਾ ਦਾਂਗੇ ਤੇ ਕਬੂਤਰਾਂ ਨੂੰ ਵੀ ਪਾ ਦਾਂਗੇ। ਚੱਕ ਲਈਏ ਹੁਣ ਟਰੇਆਂ ਤੇ ਡੋਲੀਆਂ 'ਚ ਰੱਖ ਦਈਏ, ਫਿਰ ਚੱਲਦੇ ਆ ਮਿੱਤਰੋ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਨਾਲੇ ਪਾ ਦਈਏ ਦਾਣੇ ਤੇ ਨਾਲੇ ਲੈ ਚੱਲਦੇ ਆ ਰੋੜੀ, ਉਹਨਾਂ ਨੂੰ ਵੀ ਪਾ ਦਾਂਗੇ ਕੁੱਟ ਕੇ। ਪੂਰੀ ਚੰਗੀ ਹੈ ਮਿੱਤਰੋ ਇਹ ਕਬੂਤਰਾਂ ਵਾਸਤੇ। ਕਬੂਤਰ ਇਹਦੇ ਨਾਲ ਬਿਮਾਰ ਨਹੀਂ ਹੁੰਦੇ ਤੇ ਤੰਦਰੁਸਤ ਰਹਿੰਦੇ ਆ। ਲਓ ਜੀ, ਹਟ ਪੁੱਤ, ਇੱਧਰ ਹੋ ਜਾ। ਲਓ ਜੀ, ਰੱਖ ਦਈਏ ਮਿੱਤਰੋ ਲਾਲ ਰੋੜੀ ਤੇ ਇਹਨਾਂ ਨੂੰ ਵੀ ਪਾ ਦਿੰਦੇ ਹੁਣ ਇੱਥੇ। ਲਓ ਜੀ, ਇੱਧਰ ਵੀ ਪਾਤੀ ਏ ਤੇ ਖਾਣ ਦੋ ਮਿੱਤਰੋ ਇਹਨਾਂ ਨੂੰ। ਹੁਣ ਚੱਲਦੇ ਆਂ ਆਪਾਂ ਉੱਪਰ ਲੈ ਕੇ ਚੱਲਦੇ ਆਂ ਹੁਣ ਉੱਪਰ ਵਾਲੇ ਕਬੂਤਰਾਂ ਕੋਲੇ। ਆ ਦੇਖੋ, ਲੱਗ ਗਏ ਆ ਖਾਣ। ਇੱਦਾਂ ਖਾਂਦੇ ਆ, ਇੱਦਾਂ। ਦਾਣਿਆਂ ਤੋਂ ਵੀ ਵੱਧ ਖਾਂਦੇ ਆ। ਉੱਪਰ ਤੁਹਾਨੂੰ ਦਿਖਾਊਂਗਾ, ਜਦ ਦਾਣੇ ਪਾਤੇ ਨਾ ਆਪਾਂ ਨੇ, ਪਹਿਲਾਂ ਕਬੂਤਰ ਦਾਣੇ ਖਾਂਦੇ ਹੋਣਗੇ, ਜੇ ਬਾਅਦ ਚ ਲਾਲ ਰੋੜੀ ਰੱਖਤੀ ਤੇ ਲਾਲ ਰੋੜੀ ਨੂੰ ਆ ਜਾਊਂਗੇ ਸਾਰੇ, ਦਾਣੇ ਨਹੀਂ ਖਾਊਂਗੇ। ਇੰਨਾ ਚਾਅ ਨਾਲ ਖਾਂਦੇ ਆ ਇਹਨੂੰ ਤੇ ਪੂਰੀ ਚੰਗੀ ਆ ਕਬੂਤਰਾਂ ਵਾਸਤੇ ਵੀ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ। ਲੋ ਜੀ ਮਿੱਤਰੋ, ਦਾਣੇ ਵਾਲਾ ਡੱਬਾ ਲੈ ਲਿਆ ਤੇ ਪੀਲੀ ਇੱਟ ਕੁੱਟੀ ਵੀ ਇਹ ਲੈ ਲਈ। ਚੱਲਦੇ ਆ ਹੁਣ ਉੱਪਰ, ਪਾ ਦਈਏ ਕਬੂਤਰਾਂ ਨੂੰ ਮਿੱਤਰੋ ਜਾ ਕੇ ਤੇ ਦੇਖਿਓ ਫਿਰ ਕਬੂਤਰ ਖਾਂਦੇ। ਕਿਣੀਆਂ ਲੱਗ ਗਈਆਂ ਦੁਬਾਰੇ ਪੈਣ, ਫਟਾਫਟ ਪਾ ਕੇ ਕੰਮ ਨਿਬੇੜੀਏ ਤੇ ਮੀਂਹ ਨਾ ਆ ਜੇ। ਤੇ ਬੋਰਡ ਕਰ ਦਈਏ ਪਹਿਲਾਂ ਸਾਈਡ ਤੇ, ਤੇ ਬਾਅਦ ਚੋਂ ਪਾਉਂਦੇ ਆ ਦਾਣੇ। ਲਓ ਜੀ, ਬੋਰਡ ਹੋ ਗਿਆ ਸਾਈਡ ਤੇ, ਤੇ ਕਿਣੀਆਂ ਆ ਗਈਆਂ ਮਿੱਤਰੋ, ਫਟਾਫਟ ਪਾ ਦਈਏ ਇਹਨਾਂ ਨੂੰ ਦਾਣੇ। ਤੇ ਆ ਲਓ ਮਿੱਤਰੋ, ਖੋਲਤੇ ਆ ਕਬੂਤਰ, ਆ ਗਏ ਆ ਸਾਰੇ ਕਬੂਤਰ ਬਾਹਰ ਆਪਣੇ। ਤੇ ਬਾਕੀ ਅੰਦਰੋਂ ਟਰੇਆਂ ਕੱਢ ਲਈਏ ਜਿਹਦੇ 'ਚ ਪੀਲੀ ਇੱਟ ਪਾਉਣੀ ਹੈ ਤੇ ਦਾਣੇ ਪਾਉਣੇ ਆ ਕਬੂਤਰਾਂ ਨੂੰ। ਤੇ ਬਾਕੀ ਛੋਲੇ ਛੂਲੇ ਖਾਣ ਦੋ ਇਹਨਾਂ, ਜਿਹੜਾ ਨੀਚੇ ਗਿਰਿਆ ਵਾ ਸਮਾਨ। ਤੇ ਨਾ ਪਾਣੀ ਰੱਖ ਦਈਏ ਬਾਹਰ ਤੇ ਪਾ ਦਈਏ ਮਿੱਤਰੋ ਦਾਣੇ ਦੂਣੇ, ਫਿਰ ਤੁਹਾਨੂੰ ਦਿਖਾਉਂਦੇ ਆ। ਬਾਕੀ ਕਬੂਤਰ ਫਿਰਦੇ ਆ ਆਪਣੇ, ਓਕੇ। ਤੇ ਇੱਧਰ ਵੀ ਨਿਗਾਹ ਮਰਾ ਦਈਏ, ਇੱਧਰ ਵੀ ਠੀਕ ਹੈ, ਐਨ ਬੈਠੇ ਆ, ਬਸ ਪਾਉਂਦੇ ਹੁਣ ਇਹਨਾਂ ਨੂੰ। ਤੇ ਲੋ ਵੀ ਮਿੱਤਰੋ, ਲੱਗ ਗਿਆ ਕਬੂਤਰ ਇਹ ਤਾਂ ਦਾਣੇ ਖਾਣ। ਤੇ ਬਾਕੀ ਇੱਧਰ ਪਾਤੀ ਆਪਾਂ ਨੇ ਪੀਲੀ ਇੱਟ ਖੁੱਡੇ 'ਚ, ਇਹ ਟਰੇ 'ਚ, ਤੇ ਇਹ ਟਰੇ 'ਚ ਪਾ ਦਾਂਗੇ ਦਾਣਾ। ਤੇ ਬਾਕੀ ਇਹਨਾਂ ਨੂੰ ਖਾਣ ਦੋ। ਇੱਧਰ ਪੀਲੀ ਇੱਟ ਪਾਤੀ ਹੈ, ਇੱਧਰ ਪੀਲੀ ਇੱਟ ਖਾ ਰਹੇ, ਬੱਚਿਆਂ ਨੂੰ ਚੋਗਾ ਦੇਣਾ ਹੈ ਇਹਨਾਂ ਨੇ, ਤਾਂ ਕਰਕੇ ਦਾਣਾ ਖਾ ਰਹੇ ਆ। ਪੀਲੀ ਇੱਟ ਵੀ ਖਾ ਲਈ ਇਹਨਾਂ ਨੇ। ਤੇ ਬਾਕੀ ਇੱਧਰ ਵੀ ਪੀਲੀ ਇੱਟ ਰੱਖ ਤੀ, ਇਹ ਵੀ ਕਬੂਤਰ ਖਾ ਰਹੇ ਆ। ਤੇ ਖਾਣ ਦੋ ਮਿੱਤਰੋ ਇਹਨਾਂ ਨੂੰ ਵੀ। ਤੇ ਬਾਕੀ ਓਕੇ ਹੈ। ਤੇ ਬੱਚਿਆਂ ਨੂੰ ਦੇਖ ਲਈਏ ਇੱਕ ਵਾਰ, ਬੱਚੇ ਨੂੰ ਛੋਟੇ ਨੂੰ ਚੋਗਾ ਮਿਲਿਆ ਹੈ ਕਿ ਨਹੀਂ।
ਲੋ ਬਈ ਮਿੱਤਰੋ, ਇਹਨੂੰ ਚੋਗਾ ਮਿਲਿਆ ਵਾ ਥੋੜਾ ਜਿਹਾ, ਤੇ ਬਰੀਕ ਦਾਣਾ ਨਹੀਂ ਹੈ, ਥੋੜਾ ਜਿਹਾ ਮੋਟਾ ਹੈ। ਇਹਨੂੰ ਪਾਣੀ ਦੇ ਦਾਂਗੇ ਤੇ ਬਾਕੀ ਨੀਚੇ ਤੋਂ ਗ੍ਰਾਈਂਡ ਕਰਕੇ ਲਿਆਵਾਂਗੇ, ਉਹਦੇ ਨਾਲ ਸਰਿੰਜ ਨਾਲ ਦੇ ਦਾਂਗੇ ਇਹਨੂੰ ਹੋਰ। ਤੇ ਬਾਕੀ ਓਕੇ ਹੈ। ਇੱਧਰ ਵੀ ਦੇਤੇ ਆ ਸਾਰਿਆਂ ਨੂੰ ਤਕਰੀਬਨ ਦਾਣਾ, ਬੱਚਿਆਂ ਨੂੰ ਚੋਗਾ ਮਿਲ ਗਿਆ ਏ। ਤੇ ਇੱਧਰ ਵੀ ਮਿਲਿਆ ਵਾ ਏ ਇਹਨਾਂ ਨੂੰ। ਤੇ ਬਾਕੀ ਖਾਣ ਦੋ ਮਿੱਤਰੋ ਇਹਨਾਂ ਨੂੰ ਦਾਣੇ। ਮੀਂਹ ਆ ਗਿਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮੀਂਹ ਆਣੇ ਪਹਿਲਾਂ ਪਹਿਲਾਂ ਦਾਣਾ ਪਾਣੀ ਦਾ ਨਿਬੇੜ ਦਈਏ। ਤੇ ਬਾਕੀ ਇੱਧਰ ਵੀ ਪਾਤੇ ਆ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ।